ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਜਦੋਂ ਗੁਰੂ ਸਾਹਿਬ ਜੀ ਨੂੰ ਸ਼ੇਰ ਖਾਣ ਆਇਆ ਸੀ। ਇੱਕ ਸਮੇਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਿਆਰੇ ਸਾਥੀ ਰਬਾਬੀ ਭਾਈ ਮਰਦਾਨਾ ਜੀ ਦੇ ਨਾਲ ਆਪਣੀ ਇੱਕ ਉਦਾਸੀ ਦੌਰਾਨ ਇੱਕ ਬਹੁਤ ਹੀ ਸੰਘਣੇ ਤੇ ਭਿਆਨਕ ਜੰਗਲ ਵਿੱਚੋਂ ਲੰਘ ਰਹੇ ਸਨ। ਦਿਨ ਢਲ ਚੁੱਕਾ ਸੀ, ਚਾਰੇ ਪਾਸੇ ਹਨੇਰਾ ਪਸਰ ਰਿਹਾ ਸੀ। ਗੁਰੂ ਜੀ ਨੇ ਇੱਕ ਵੱਡੇ ਦਰੱਖਤ ਹੇਠ ਆਸਣ ਲਾਇਆ ਤੇ ਨਾਮ ਸਿਮਰਨ ਵਿੱਚ ਲੀਨ ਹੋ ਗਏ। ਭਾਈ ਮਰਦਾਨਾ ਜੀ, ਜਿਨ੍ਹਾਂ ਨੂੰ ਅਕਸਰ ਜੰਗਲਾਂ ਵਿੱਚੋਂ ਜਾਨਵਰਾਂ ਦਾ ਡਰ ਸਤਾਉਂਦਾ ਸੀ, ਡਰਦੇ-ਡਰਦੇ ਬੋਲੇ, "ਸੱਚੇ ਪਾਤਸ਼ਾਹ, ਇਹ ਜਗ੍ਹਾ ਤਾਂ ਬਹੁਤ ਡਰਾਉਣੀ ਹੈ। ਇੱਥੇ ਜੰਗਲੀ ਜਾਨਵਰਾਂ ਦਾ ਖ਼ਤਰਾ ਹੈ। ਰਾਤ ਕਿਵੇਂ ਕੱਟੀ ਜਾਵੇਗੀ?" ਗੁਰੂ ਜੀ ਮੁਸਕਰਾ ਕੇ ਤੇ ਉਹਨਾਂ ਨੂੰ ਅਕਾਲ ਪੁਰਖ ਦੀ ਰਜ਼ਾ ਵਿੱਚ ਭਰੋਸਾ ਰੱਖਣ ਲਈ ਕਿਹਾ, ਪਰ ਮਰਦਾਨਾ ਜੀ ਦੇ ਮਨ ਵਿੱਚ ਫਿਰ ਵੀ ਡਰ ਬਣਿਆ ਰਿਹਾ। ਰਾਤ ਡੂੰਘੀ ਹੋ ਚੁੱਕੀ ਸੀ ਤੇ ਜੰਗਲਾਂ ਦੀ ਚੁੱਪ-ਚਾਪ ਵਿੱਚੋਂ ਅਚਾਨਕ ਇੱਕ ਖੂੰਖਾਰ ਸ਼ੇਰ ਦੀ ਡਰਾਉਣੀ ਗਰਜ ਸੁਣਾਈ ਦਿੱਤੀ। ਇਸ ਆਵਾਜ਼ ਨੇ ਭਾਈ ਮਰਦਾਨਾ ਜੀ ਦੇ ਰਹਿੰਦੇ-ਖੂੰਹਦੇ ਹੌਸਲੇ ਨੂੰ ਵੀ ਹਿਲਾ ਦਿੱਤਾ। ਉਹਨਾਂ ਨੇ ਕੰਬਦੇ ਹੋਏ ਹੱਥਾਂ ਨਾਲ ਗੁਰੂ ਜੀ ਨੂੰ ਹਲੂਣਿਆ ਤੇ ਕਾਹਲੀ ਨਾਲ ਕਿਹਾ, "ਗੁਰੂ ਜੀ, ਭੱਜੋ, ਸ਼ੇਰ ਆ ਗਿਆ ਹੈ, ਉਹ ਸਾਨੂੰ ਖਾ ਜਾਵੇਗਾ।" ਭਾਈ ਮਰਦਾਨਾ ਜੀ ਆਪਣੀ ਜਾਨ ਬਚਾਉਣ ਲਈ ਪਾਸੇ ਹੋਣ ਲੱਗੇ। ਇਸੇ ਦੌਰਾਨ ਜੰਗਲ ਦਾ ਉਹ ਮਹਾਰਾਜਾ ਗਰਜਦਾ ਹੋਇਆ ਨੰਗੀਆਂ ਅੱਖਾਂ ਨਾਲ ਗੁਰੂ ਜੀ ਦੇ ਨੇੜੇ ਆ ਪਹੁੰਚਿਆ। ਸ਼ੇਰ ਦੇ ਸਰੀਰ ਦੀ ਸ਼ਕਤੀ, ਉਸ ਦੀਆਂ ਲਾਲ ਅੱਖਾਂ ਤੇ ਖੁੱਲ੍ਹੇ ਜਬਾੜੇ ਕਿਸੇ ਵੀ ਵਿਅਕਤੀ ਨੂੰ ਮੌਤ ਦਾ ਡਰ ਦਿਖਾਉਣ ਲਈ ਕਾਫ਼ੀ ਸਨ। ਭਾਈ ਮਰਦਾਨਾ ਜੀ ਨੇ ਡਰ ਦੇ ਮਾਰੇ ਅੱਖਾਂ ਬੰਦ ਕਰ ਲਈਆਂ, ਇਹ ਸੋਚ ਕੇ ਕਿ ਅੱਜ ਉਹਨਾਂ ਦਾ ਅੰਤ ਨਿਸ਼ਚਿਤ ਹੈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਹੀ ਅਡੋਲ, ਸ਼ਾਂਤ ਅਤੇ ਮਸਤ ਬੈਠੇ ਰਹੇ। ਉਹਨਾਂ ਦੇ ਮੁਖ 'ਤੇ ਨਾ ਤਾਂ ਕੋਈ ਡਰ ਸੀ, ਨਾ ਹੀ ਕੋਈ ਚਿੰਤਾ। ਉਹ ਆਪਣੇ ਕਰਤਾਰ ਦੇ ਧਿਆਨ ਵਿੱਚ ਇਸ ਤਰ੍ਹਾਂ ਲੀਨ ਸਨ ਕਿ ਉਹਨਾਂ ਨੂੰ ਇਸ ਸੰਸਾਰ ਦੀ ਕਿਸੇ ਵੀ ਸ਼ਕਤੀ ਦੀ ਕੋਈ ਪਰਵਾਹ ਨਹੀਂ ਸੀ। ਜਦੋਂ ਸ਼ੇਰ ਨੇ ਬਿਲਕੁਲ ਗੁਰੂ ਜੀ ਦੇ ਸਾਹਮਣੇ ਆ ਕੇ ਝਪਟਾ ਮਾਰਨ ਦੀ ਤਿਆਰੀ ਕੀਤੀ, ਤਾਂ ਅਚਾਨਕ ਗੁਰੂ ਜੀ ਦੇ ਚਿਹਰੇ ਤੋਂ ਇੱਕ ਅਲੌਕਿਕ ਬ੍ਰਹਮ ਅਤੇ ਸ਼ਾਂਤਮਈ ਤੇਜ ਨਿਕਲਿਆ। ਇਸ ਤੇਜ ਦੀ ਰੌਸ਼ਨੀ ਨੇ ਸ਼ੇਰ ਦੀ ਖੂੰਖਾਰ ਅੱਖਾਂ ਨੂੰ ਮੱਧਮ ਕਰ ਦਿੱਤਾ। ਸ਼ੇਰ, ਜੋ ਹੁਣੇ ਹੀ ਹਮਲਾ ਕਰਨ ਵਾਲਾ ਸੀ, ਬਿਨਾਂ ਕਿਸੇ ਹਰਕਤ ਦੇ ਠੀਕ ਉਸੇ ਜਗ੍ਹਾ ਤੇ ਰੁਕ ਗਿਆ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸਨ। ਮਰਦਾਨਾ ਜੀ ਨੇ ਜਦੋਂ ਡਰਦੇ-ਡਰਦੇ ਅੱਖਾਂ ਖੋਲ੍ਹੀਆਂ ਤਾਂ ਉਹ ਵੇਖ ਕੇ ਹੈਰਾਨ ਰਹਿ ਗਏ ਕਿ ਸ਼ੇਰ ਨੇ ਆਪਣਾ ਸਿਰ ਨੀਵਾਂ ਕਰ ਲਿਆ ਸੀ ਅਤੇ ਉਹ ਪੂਰੀ ਨਿਮਰਤਾ ਅਤੇ ਅਧੀਨਗੀ ਨਾਲ ਚੌਂਕੜੀ ਮਾਰ ਕੇ ਬੈਠਾ ਗੁਰੂ ਜੀ ਵੱਲ ਇਸ ਤਰ੍ਹਾਂ ਵੇਖ ਰਿਹਾ ਸੀ, ਜਿਵੇਂ ਉਹ ਕੋਈ ਪਾਲਤੂ ਜਾਨਵਰ ਹੋਵੇ। ਗੁਰੂ ਜੀ ਨੇ ਪਿਆਰ ਨਾਲ ਸ਼ੇਰ ਦੇ ਸਿਰ ਤੇ ਹੱਥ ਫੇਰਿਆ ਅਤੇ ਉਹ ਚੁੱਪਚਾਪ ਜੰਗਲ ਵੱਲ ਮੁੜ ਗਿਆ। ਫਿਰ ਗੁਰੂ ਜੀ ਨੇ ਭਾਈ ਮਰਦਾਨਾ ਜੀ ਵੱਲ ਵੇਖਿਆ ਅਤੇ ਕਿਹਾ, "ਮਰਦਾਨਿਆ, ਜੋ ਮਨੁੱਖ ਪਰਮਾਤਮਾ ਦੇ ਭਾਣੇ ਵਿੱਚ ਰਹਿੰਦਾ ਹੈ, ਜਿਸ ਦੇ ਹਿਰਦੇ ਵਿੱਚ ਨਿਰਭਉ ਡਰ ਰਹਿਤ ਦਾ ਨਿਵਾਸ ਹੋ ਜਾਂਦਾ ਹੈ, ਉਸ ਨੂੰ ਫਿਰ ਕੋਈ ਵੀ ਜੀਵ, ਚਾਹੇ ਉਹ ਸ਼ੇਰ ਹੋਵੇ ਜਾਂ ਕੋਈ ਹੋਰ ਦੁਸ਼ਮਣ, ਡਰਾ ਨਹੀਂ ਸਕਦਾ। ਸੱਚੇ ਪ੍ਰਭੂ ਦਾ ਨਾਮ ਹੀ ਸਭ ਤੋਂ ਵੱਡਾ ਰੱਖਿਅਕ ਹੈ।" ਇਸ ਸਾਖੀ ਨੇ ਭਾਈ ਮਰਦਾਨਾ ਜੀ ਦਾ ਵਿਸ਼ਵਾਸ ਹੋਰ ਵੀ ਪੱਕਾ ਕਰ ਦਿੱਤਾ। ਉਹਨਾਂ ਨੇ ਗੁਰੂ ਸੱਚ ਮੁੱਚ ਰੱਬੀ ਸ਼ਕਤੀ ਨਾਲ ਭਰਪੂਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।